ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬਾਨ ਤਾਂ ਤਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਚੇਤੀਗੜ੍ਹ ਪਰਬ ਨੂੰ ਮਨਾਇਆ ਸਮਾਪਤ ਹੈ ਇੱਥੇ ਵੱਖ-ਵੱਖ ਨਗਰਾਂ ਦੇ ਵਿੱਚ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਇਹ ਸ਼ਤਾਬਦੀ ਸਮਰੋਹ ਚੱਲ ਰਹੇ ਆ ਤੇ ਅੱਜ ਸਾਹਿਬ ਸਤਿਗੁਰੂ ਸ਼ੇਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਸ ਨਾਮ ਤੇ ਪਵਿੱਤਰ ਖਾਲਸਾ ਕਾਲਜ ਵਿਖੇ ਵੀ ਇਹ ਮਹਾਨ ਗੁਰਮਤ ਦਾ ਜਿਹੜਾ ਸਮਾਰੋਹ ਰੱਖਿਆ ਗਿਆ ਜਿਹਦੇ ਵਿੱਚ ਅਮਰਤਿ ਬੇਲੇ ਤੋਂ ਗਰਵਾਣੀ ਗਾਇਣ ਤੇ ਫਿਰ ਕੀਰਤਨ ਰੂਪੀ ਪ੍ਰਵਾਹ ਚਲਾ ਕੇ ਸੰਗਤਾਂ ਦੇ ਨਾਲ ਕੀਰਤਨ ਜਥਿਆਂ ਨੇ ਕਥਾਕਾਰਾਂ ਨੇ ਸਾਂਝ ਪਾਈ ਤੋਂ ਮੈਨੂੰ ਵੀ ਇਸ ਭਾਗਾ ਸਮਾਪਰਾਪਤ ਹੋਇਆ ਕਿ 350 ਸਾਲਾਂ ਸਮਾਰਟਾ ਸਹਿਬ ਕੀ ਗੁਰਦੇਵ ਬਾਹਦਰ ਪਾਛਣਾ ਜੀ ਦੇ ਇਸ ਮਹਾਨ ਸਿੱਧੀ ਗੁਰਪੁਰਬ ਭਾਈ ਮਤੀ ਦਾਸ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਨੂੰ ਉਹਨਾਂ ਦਾ ਵੀ 350 ਸਾਲਾ ਸ਼ਹਾਦਤ ਬੁਰਾ ਮਨਾ ਰਹੇ ਹਾਂ ਦੇ ਨਾਲ ਸਾਬੇ ਕਮਾਲ ਸਿੱਧ ਗੁਰਪੁਰਬਿੰਸਰ ਪਾਚਾ ਜੀ ਗਰੀਆਜ ਦੇਵਸ ਵੀ 350 ਸਾਲਾ ਇਸ ਸਮਾਗਮ ਜਿਹੜਾ ਅੱਜ ਇੱਥੇ ਰੱਖਿਆ ਗਿਆ ਜਿਹਦੇ ਵਿੱਚ ਅੰਮ੍ਰਿਤ ਬੇਲੇ ਤੋਂ ਹੀ ਇਹ ਗੁਰਮਤ ਦੇ ਸਮਾਗਮਾਂ ਦੇ ਵਿੱਚ ਜਿੱਥੇ ਬੱਚਿਆਂ ਨੇ ਹਿੱਸਾ ਲਿਆ ਤਾਂ ਆਪ ਨੇ ਹਿੱਸਾ ਲਿਆ ਉੱਥੇ ਵੱਧ ਚੜ ਕੇ ਇਲਾਕੇ ਦੀ ਸੰਗਤ ਵੀ ਪਹੁੰਚੀ। ਤੋਂ ਮੈਂ ਸਾਹਮਣੇ ਰੂਲ ਏਰੀਆ ਦੇ ਵਿੱਚ ਬੱਚਿਆਂ ਦਾ ਕਾਲਜ ਸਥਾਪਿਤ ਹੋਣਾ ਤੇ ਇਸ ਵੇਲੇ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੀ ਸਟਰੈਂਥ ਵਾਈਜ਼ ਵੀ ਆਪਣਾ ਪੂਰਾ ਜੋਗ ਨੂੰ ਪਾ ਰਹੇ ਆ। ਮੈਂ ਇਹ ਸਾਰੇ ਇਲਾਕੇ ਦੀ ਸੰਗਤ ਨੂੰ ਇਸ ਅੱਜ ਇਸ ਮਹਾਨ ਕਾਲਜ ਦੀ ਤੇ ਇਸ ਕਾਲਜ ਦੇ ਵਿੱਚ ਆਪਣੀਆਂ ਬੱਚੀਆਂ ਨੂੰ ਦਾਖਲਾ ਦਿਵਾ ਕੇ ਵੱਡੀ ਐਜੂਕੇਸ਼ਨ ਪ੍ਰਾਪਤੀ ਦੀ ਵਧਾਈ ਦਿਨਾਂ ਕਾਮਨਾ ਕਰਦਾ ਇੱਥੋਂ ਦੇ ਪੜ੍ਹੇ ਬੱਚੇ ਵੱਡੀਆਂ ਬਲੰਦੀਆਂ ਪ੍ਰਾਪਤ ਕਰਨ ਉਹ ਜਿੱਥੇ ਮੈਂ ਆਪਣੇ ਸਹਿਯੋਗੀ ਮੇਰੇ ਐਜਕਟਿਵ ਦੇ ਮੈਂਬਰ ਜਸਵੰਤ ਰਵਿੰਦਰ ਸਿੰਘ ਹਮ ਲੋ ਉਹਨਾਂ ਦੇ ਨਾਲ ਸਾਡੇ ਬਾਜਵਾ ਸਾਹਿਬ ਜੀ ਹਜਿੰਦਰ ਕੋਰ ਜੀ ਸਾਡੇ ਮੈਂਬਰ ਐਜਿਪੀਸੀ ਉਹਨਾਂ ਦੇ ਤੁਹਾਨੂੰ ਨਾਲ ਸਾਡੇ ਪਰਮਜੀਤ ਸਿੰਘ ਜੀ ਲਖੇਵਾਲ ਮੁਨਾ ਦਾ ਧੰਨਵਾਦ ਕਰਦਾ ਹਾਂ ਸਭ ਤੋਂ ਚੇਤੇ ਤੌਰ ਤੇ ਸਕਤਰ ਐਜੂਕੇਸ਼ਨ ਸਰਦਾਰ ਸੁਖਮਿੰਦਰ ਸਿੰਘ ਜਿਹੜੇ ਇਸ ਸਿੱਖਿਆ ਦੇ ਵਿਭਾਗ ਨੂੰ ਆਪਣੀ ਪੂਰਨ ਤਨਦੇਹੀ ਦੇ ਨਾਲ ਯੋਗਤਾ ਨਾਲ ਯੋਗਦਾਨ ਪਾ ਰਹੇ ਤੇ ਇਸ ਦੇ ਪ੍ਰਿੰਸੀਪਲ ਸਾਹਿਬਾ ਬੀਬੀ ਰਜਿੰਦਰ ਕੌਰ ਜੀ ਇਸ ਸਮੁੱਚੇ ਸਥਾਪ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਜਿ세 ਆਪਾਂ ਹਾਲ ਦੇ ਵਿੱਚ ਬੈਠੇ ਹਾਂ ਸੰਤ ਬਾਬਾ ਪਿਆਰ ਪਿਆਰਾ ਸਿੰਘ ਜੀ ਮੀਟਿੰਗ ਹਾਲ ਇਹ ਇਥੋਂ ਦੀ ਪੰਚਾਇਤ ਨੇ ਮੈਂ ਪਿਛਲੀ ਵਾਰੀ ਜਦੋਂ ਆਇਆ ਉਦੋਂ ਕੰਧਾਂ ਖੜੀਆਂ ਸੀ ਬਹੁਤ ਖੂਬਸੂਰਤ ਮੀਟਿੰਗ ਹਾਲ ਜਿਹੜਾ ਉਹ ਅੱਜ ਇਸ ਕਾਲਜ ਨੂੰ ਸਮਰਪਿਤ ਕੀਤਾ ਇਹਨਾਂ ਦਾ ਨਗਰ ਪੰਚਾਇਤ ਦਾ ਤੇ ਸਰਪੰਚ ਸਾਹਿਬ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਤੇ ਅੱਗੋਂ ਵੀ ਇਥੇ ਹੋਸਟਲ ਦੀ ਜਿਹੜੀ ਔਕਾਰ ਸੇਵਾ ਰੂਪੀ ਮਹਾਪੁਰਸ਼ ਦਿੱਲੀ ਵਾਲੇ ਉਹ ਕਰ ਰਹੇ ਆ ਨਾਲ ਦੀ ਨਾਲ ਸਤਗੁਰੂ ਨੇ ਹੋਰ ਕਿਰਪਾ ਕੀਤੀ ਤਾਂ ਬੇਰਸਾ ਕਰ ਔਰ ਵੀ ਹਾਲ ਦੇ ਰੂਪ ਦੇ ਵਿੱਚ ਉਹਦੀ ਵੀ ਸੇਵਾ جاری ਆ। ਉਹ ਕਾਮਨਾ ਕਰਦਾ ਹੈ ਇਹ ਕਾਲਜ ਜਿੱਥੇ ਗੁਰਮਤ ਦੇ ਸਮਾਗਮਾਂ ਦੇ ਵਿੱਚ ਯੋਗਦਾਨ ਪਾਇਆ ਉੱਥੇ ਅਕੈਡਮਿਕ ਤੌਰ ਦੇ ਉੱਤੇ ਜੀ ਤੇ ਬਾਕੀ ਕਾਰਜਾਂ ਵਿੱਚ ਵੀ ਆਪਣਾ ਬਟਾ ਸਤਿਗੁਰ ਜੀ ਨਾਲ ਤੇ ਸੇਵਾ ਲੈਣ ਬਹੁਤ-ਬਹੁਤ ਧੰਵਾਦਵਾਹੀ ਕਰਦਾ। ਪ੍ਰਧਾਨ ਜੀ ਇਹ ਅੱਜ ਦੇ ਨਾਲ ਝੇਕਛਾ ਰਹੀ ਜਿਹੜੇ ਕਰਕੇ ਧਾਰਮਿਕ ਨੁਕਸਾਨ ਦੀ ਦਰਵਾਸਾਬ ਨੂੰ ਫਿਰ ਕੀ ਦੇਖੋ ਇਹ ਆਈਏ ਇਕੱਲੇ ਦਰਵਾਸਾਬ ਨਾਲ ਨਹੀਂ ਹੋ ਰਹੀ ਵੀ ਅਸੀਂ ਇੱਕ ਦਿਨ ਮੀਟਿੰਗ ਸੱਦੀ ਸੀ ਚਚੇ ਤੌਰ ਤੇ ਵੱਖ-ਵੱਖ ਯੂਨੀਵਰਸਿਟੀਆਂ ਦੇ ਵਾਈਸ ਚਾਂਸਰ ਵੀ ਆਏ ਸੀ ਤੇ ਵੱਖ-ਵੱਖ ਸਾਡੇ ਕਾਲਜਾਂ ਦੇ ਸ੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਕਾਲਜਾਂ ਦੇ ਜਿਹੜੇ ਐਕਸਪਰਟ ਉਹ ਵੀ ਆਏ ਸੀ ਜੀ ਇਹਦੇ ਲਈ ਅਸੀਂ ਹੁਣ ਸ਼ਾਰਟਲੀ ਇੱਕ ਟੀਮ ਬਣਾਉਣ ਜਾ ਰਹੇ ਹਾਂ ਜਿਹੜੇ ਵਿੱਚ ਲੈਕਚਰਾਰ ਹੋਣਗੇ ਜੀ ਸਾਡੇ ਕਾਲਜਾਂ ਦੇ ਜਿਹੜੇ ਆ ਮਾਰਿਆ ਕਿਉਂਕਿ ਏਆਈਆਰ ਦੇ ਵਿੱਚ ਜੋ ਫੀਡ ਕੀਤਾ ਜਾਂਦਾ ਉਹੋ ਜਿਹਾ ਜਿਹਾ ਇਹ ਜਿਹੜਾ ਚੱਲ ਪੈਂਦਾ ਪਰ ਅਸੀਂ ਹੁਣ ਉਹ ਮਾਰਾਂ ਦੀ ਟੀਮ ਬਣਾ ਕੇ ਛੇਤੀ ਜਤਨ ਕਰਾਂਗੇ ਕਿਉਂਕਿ ਬਹੁਤ ਕਾਰਜ ਹੋਣ ਵਾਲਾ ਹੈ ਗੁਰਮਤ ਦੇ ਤੌਰ ਦੇ ਉੱਤੇ ਵੀ ਤੇ ਦੂਸਰੇ ਕਾਜਾਂ ਦੇ ਕਿਸਾਨਾਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਜੇ ਕੋਈ ਇਦਾਂ ਦੀ ਪੋਸਟ ਆਉਂਦੀ ਆ ਤੇ ਉਹਨੂੰ ਖਾਤਮ ਜਿੱਦਾਂ ਕਹ ਲਈਏ ਖਾਤਮ ਕਰਿਆ ਕਰੋ ਨਾ ਕਿ ਅੱਗੇ ਤੋਂ ਅੱਗੇ ਇਹਨੂੰ ਆਪਾਂ ਕਿਉਂਕਿ ਇਹ ਪ੍ਰਾਪਤੀ ਨਹੀਂ ਮੈਨੂੰ ਵੀ ਕਈ ਵਾਰੀ ਭੇਜ ਦਿੰਦੇ ਆ ਸੋ ਇਹ ਦਿਨ ਜੇ ਆਪਾਂ ਇਦਾਂ ਦਾ ਕਾਰਜ ਕਰਾਂਗੇ ਤਾਂ ਫਿਰ ਮੈਂ ਸਮਝਦਾ ਮੂੰਹ ਵਿੰਗਾ ਹੋ ਜਾਊਗਾ ਉਹਨਾਂ ਦਾ। ਉਹ ਲਈ ਆਈਏ ਲਈ ਅਸੀਂ ਹੁਣ ਯਤਨ ਛੀਨੇ ਅਗਲਾ ਸਾਡਾ ਟਾਰਗੇਟ ਇਹ ਹੋਈ। ਤਾਂ ਸਰ ਇੱਕ ਇਹ ਵੀ ਜਿਹੜਾ ਕਾਲਜ ਹੈਗਾ ਇਹ ਇੱਕੋ ਹੀ ਇਲਾਕੇ ਦੇ ਵਿੱਚ ਕਾਲਜ ਹੈ। ਇਹਦੇ ਵਿੱਚ ਪੋਸਟ ਗ੍ਰੈਜੂਏਟ ਕਲਾਸਿਸ ਸਿਰਫ ਪੰਜਾਬੀ ਦੀਆਂ ਨੇ। ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਤਰਕਦਨ ਕਰ ਰਹੇ ਹੈਗੇ ਕੋਈ ਸਾਇੰਸ ਕਲਾਸਿਸ। ਦੇਖੋ ਹੁਣ ਅਸੀਂ ਡੀ ਫਾਰਮੇਸੀ ਦਾ ਕੋਰਸ ਸ਼ੁਰੂ ਹੋ ਗਿਆ ਇਸ ਸਾਲ। ਜੇ 사ਤਗੁਰੂ ਨੇ ਕਿਰਪਾ ਕੀਤੀ ਕਿਉਂਕਿ ਹੁਣ ਪ੍ਰੋਫੈਸ਼ਨਲ ਜਿਹੜੇ ਆ ਹੂੰ ਉਨਾ ਕੋਰਸਸ ਦੀ ਪ੍ਰੋਜੈਕਸ਼ਨ ਹੈ ਵਧਾ ਕਿਉਂਕਿ ਮਾਸਟਰ ਡਿਗਰੀ ਕਰ ਲੈਣੀ ਮੈਂ ਸਮਝਦਾ ਅੱਜ ਤਾਂ ਇਹ ਸਾਡੇ ਪਹਿਲੇ ਤਾਂ ਬਹੁਤ ਵੱਡੀ ਬਲੰਦੀ ਸੀ ਜੀ ਜੀ ਬਿਲਕੁਲ ਤੇ ਐਸ ਵੇਲੇ ਛੋਟੀ ਬਲੰਦੀ ਹੈ ਪਰ ਫਿਰ ਵੀ ਸਮੇਂ ਦੀ ਨਿਯਾਗਤ ਨੂੰ ਜੇ ਕੋਈ ਇਦਾਂ ਦਾ ਸਾਡਾ ਸਮਾਂ ਆਇਆ ਤੇ ਉਹ ਵੀ ਜਰੂਰ ਲਾਂਚ ਕਰਾਂਗੇ ਕੋਈ ਦਿੱਕਤ ਨਹੀਂ ਰਾਜ ਰਾਜ ਹਣਾ ਸਭ ਨਾਲ ਮੁਲਾਕਾਤ ਹੋਈ ਹੈ ਮੈਂ ਸਮਾਂ ਮੰਗਿਆ ਪਰਸੋਂ ਚਿੱਠੀ ਲਿਖੀ ਆ ਡੀਡੀਪੀ ਜੇਲ੍ਹ ਨੂੰ ਕਿ ਉਹ ਮੁਲਾਕਾਤ ਲਈ ਸਮਾਂ ਦੇਣ ਹੋਣ ਦੇ ਲਈ ਮਿਲੂਗਾ ਸਮਾਂ ਫਿਰ ਜਾਮਾ ਇੱਕ ਸਰਕਾਰ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਵੀ بار بار ਜਿਹੜਾ ਹੜਾ ਪੀਟਦਿਆਂ ਨੂੰ ਪੈਸਾ ਵਾ ਜਿਹੜਾ ਐਸਜੀਕੇਸੀ ਵੱਲੋਂ ਦਿੱਤਾ ਜਾ ਰਿਹਾ ਹੁਣ ਕਿਚੋਂ ਬਾਦਲ ਸਾਹਿਬ ਕੋਰਾ ਝੂਠ ਆ